ਪਰਿਵਾਰ ਕਿਸੇ ਕੰਮ ਨੂੰ ਲੈ ਕੇ ਘਰ ਤੋਂ ਬਾਹਰ ਗਿਆ ਹੋਇਆ ਸੀ ਤੇ ਘਰ ਆਪਣੇ ਰਿਸ਼ਤੇ ਵਿੱਚ ਲੱਗਦੇ ਇੱਕ ਚਾਚੇ ਨੂੰ ਘਰ ਦੇ ਵਿੱਚ ਮੌਜੂਦ ਇੱਕ ਮੰਦਬੁੱਧੀ ਤੇ ਅਪਾਹਜ ਲੜਕੀ ਦੀ ਰਾਖੀ ਦੇ ਲਈ ਕਹਿ ਕੇ ਗਿਆ ਸੀ ਤੇ ਇਸ ਤੋਂ ਬਾਅਦ ਚਾਚਾ ਆਪਣੇ ਘਰ ਰੋਟੀ ਲੈਣ ਚਲਾ ਗਿਆ ਤਾਂ ਇਸ ਦੇ ਬਾਅਦ ਇੱਕ ਨੌਜਵਾਨ ਵੱਲੋਂ ਲੜਕੀ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ ਤੇ ਉਸ ਦੇ ਮੂੰਹ ਦੇ ਉੱਤੇ ਕੱਪੜਾ ਬੰਨ੍ਹ ਕੇ ਉਸ ਨਾਲ ਜਬਰ ਜਨਾਹ ਕੀਤਾ ਗਿਆ ਤੇ ਜਿਸ ਚਾਚੇ ਨੂੰ ਵਿਅਕਤੀ ਨੇ ਰਾਖੀ ਦੇ ਲਈ ਘਰ ਬਿਠਾਇਆ ਸੀ, ਉਹ ਜਦੋਂ ਰੋਟੀ ਲੈ ਕੇ ਮੁੜਿਆ ਤਾਂ ਉਸਨੇ ਨੌਜਵਾਨ ਨੂੰ ਉੱਤੋਂ ਫੜਿਆ ਤੇ ਇਸ ਤੋਂ ਬਾਅਦ ਉਸਨੇ ਇਸ ਦੀ ਸੂਚਨਾ ਇੱਕ ਹੋਰ ਔਰਤ ਨੂੰ ਦਿੱਤੀ, ਜਿਸਨੇ ਕਿ ਲੜਕੀ ਦੇ ਪਿਤਾ ਨੂੰ ਇਸ ਬਾਰੇ ਜਾਣਕਾਰੀ ਦਿੱਤੀ। ਮਾਮਲਾ ਬਟਾਲਾ ਦੇ ਅਧੀਨ ਪੈਂਦੇ ਇੱਕ ਪਿੰਡ ਦਾ ਹੈ, ਜਿੱਥੇ ਕਿ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਇਹ ਘਟਨਾ ਸਾਹਮਣੇ ਆਈ ਹੈ ਤੇ ਇਸ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਹੈ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਨੌਜਵਾਨ ਤੇ ਸਖਤ ਤੋਂ ਸਖਤ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਣੀ ਚਾਹੀਦੀ ਹੈ।
ਮੇਰੀ ਬੇਟੀ ਹੱਥਾਂ ਪੈਰਾਂ ਤੋਂ ਹੈਂਡੀਕੈਪ ਆ, ਵੀਲ ਚੇਅਰ ਤੇ ਆ। ਨਾ ਤੇ ਉਹ ਤੁਰਦੀ ਆ ਤੇ ਨਾ ਉਹਦੇ ਹੱਥ ਕੰਮ ਕਰਦੇ, ਨਾ ਲੱਤਾਂ, ਤੇ ਜ਼ਬਾਨ ਤੋਂ ਵੀ ਗੂੰਗੀ ਬਹਿਰੀ, ਅੰਦਰ ਬਾਹਰ ਅਸੀਂ ਉਹਨੂੰ ਆਪ ਖੜਦੇ ਆ। ਤੇ ਮੇਰੀ ਵਾਈਫ ਆ, ਉਹ ਗਾਈ ਨੰਗਲ ਕੰਮ ਤੇ ਗਏ ਸੀ ਤੇ ਮੈਂ ਪਰਮੇਸ਼ਰ ਨਗਰ ਦਾ ਬਾਬਾ ਰਛਪਾਲ ਸਿੰਘ, ਉਹਨਾਂ ਦੇ ਨਾਲ ਲੋਹੜੀ ਵਾਲਾ ਦਿਨ ਅੱਜ ਦਾ, ਉਹਨਾਂ ਨਾਲ ਰੋਹ ਕੱਢਣ ਗਿਆ ਸੀ ਤੇ ਹੱਲੇ ਘਰ ਆਏ ਹੀ ਆ ਤੇ ਮੈਂ ਆਪਣੇ ਚਾਚੇ ਦੇ ਘਰ ਗਿਆ ਵਾਂ ਤੇ ਨਿੱਕੇ ਚਾਚੇ ਨੂੰ ਅਸੀਂ ਕਿਹਾ ਵੀ ਗੁੜੀਆ ਦੇ ਲਾਗੇ ਰਹਿਣਾ, ਅਸੀਂ ਕਦੀ ਇਕੱਲਿਆਂ ਨਹੀਂ ਛੱਡਿਆ। ਤੇ ਮੇਰੇ ਚਾਚਾ ਜੀ ਗੁੜੀਆ ਦੇ ਲਾਗੇ ਮੇਰੇ ਆਉਂਦਿਆਂ ਨੂੰ, ਤੇ ਫਿਰ ਮੈਂ ਆਪਣੇ ਚਾਚਾ ਜੀ ਨੂੰ ਡੋਡੀਆਂ ਰੇੜੀਆਂ ਦੇ ਕੇ ਗਿਆ ਵਾਂ। ਮੈਂ ਕਿਹਾ, ਚਾਚਾ ਜੀ ਤੁਸੀਂ ਘਰੇ ਰਹੋ ਤੇ ਮੈਂ ਮੁੰਡਿਆਂ ਨੂੰ ਵੇਖਵਾਂ ਬਾਹਰ ਕਿਸੇ ਨਾਲ ਲੜਾਈ ਝਗੜਾ ਨਾ ਗੁੱਡੀਆਂ ਤੋਂ ਕਰਦੇ ਹੋਣ। ਤੇ ਹਲੇ ਉਧਰ ਮੈਂ ਗਿਆ ਵਾਂ ਤੇ ਮਗਰੋਂ ਸਾਡੀ ਚਾਚੀ ਰੋਂਦੀ ਆਈ ਆ ਸਭ ਤੋਂ ਵੱਡੀ ਵੀ ਰੋਬਣਾ ਤੇਰੇ ਘਰੇ ਆਹ ਕੰਮ ਹੋ ਗਿਆ। ਮੈਂ ਕਿਹਾ ਚਾਚੀ ਮੈਂ ਤੇ ਹਲੇ ਚਾਚੇ ਨੂੰ ਛੱਡ ਕੇ ਆਇਆ। ਤੇ ਜਦ ਚਾਚੇ ਨੂੰ ਆਣ ਕੇ ਪੁੱਛਿਆ, ਕਹਿੰਦਾ ਪੁੱਤ ਹਲੇ ਤਾਂ ਮੈਂ ਘਰੇ ਰੋਟੀ ਖਾਣ ਗਿਆ ਵਾਂ ਤੇ ਆਹ ਵੇਖ ਰੋਟੀ ਮੇਰੇ ਹੱਥਾਂ 'ਚ, ਮੈਂ ਰੋਟੀ ਖਾਧੀ ਨਹੀਂ ਘਰ, ਮੈਂ ਰੋਟੀ ਤੁਹਾਡੇ ਘਰ ਫੇਰ ਲੈ ਕੇ ਆ ਗਿਆ ਵਾਂ। ਤੇ ਆਉਂਦਿਆਂ ਨੂੰ ਮੈਂ ਪੁੱਤ ਆਹ ਕੰਮ ਵੇਖਿਆ ਵਾ ਤੇ ਫਿਰ ਤੇਰੀ ਵੱਡੀ ਚਾਚੀ ਨੂੰ ਦੱਸਿਆ ਵੀ ਆਹ ਕੰਮ ਆ। ਤੇ ਫਿਰ ਮੇਰੀ ਵੱਡੀ ਚਾਚੀ ਰੋਂਦੀ ਗਈ, ਰੋਬਣਾ ਤੂੰ ਗੁੱਡੀਆਂ ਦੇ ਖਹਿੜੇ ਨਾ ਪੈ ਤੇ ਘਰ ਆਹ ਗੱਲ ਆਹ ਬਣ ਗਈ ਆ। ਤੇ ਸਾਨੂੰ ਇਹ ਆ ਵੀ ਸਾਨੂੰ ਇਨਸਾਫ ਚਾਹੀਦਾ ਵਾ।
ਕੌਣ ਹੈ?
ਇਹ ਜੀ ਗੁਰਮੀਤ ਮਸੀਹ ਦਾ ਮੁੰਡਾ, ਪਿੰਡ ਰਊਵਾਲ ਦਾ ਰਹਿਣ ਵਾਲਾ।
ਤੁਹਾਡੇ ਘਰ ਪਹਿਲਾਂ ਵੀ ਕੋਈ ਆਉਣ ਜਾਣ ਸੀ ਇਹਦਾ?
ਨਹੀਂ, ਆਉਣ ਜਾਣ ਤੇ ਸੀ, ਪਰ ਇਹ ਥੋੜਾ ਵੀ ਕੋਈ ਯਾਰ ਨਾਲ ਯਾਰ ਮਾਰ ਕਰ ਸਕਦਾ ਵਾ। ਵੇਖੋ ਜੀ, ਅਸੀਂ ਵੀ ਲੋਕਾਂ ਦੇ ਘਰ ਜਾਣ ਵਾਲੇ, ਅਸੀਂ ਵੀ ਪੀਣ ਖਾਣ ਵਾਲੇ ਆ, ਸਾਨੂੰ ਵੀ ਦੇਖਦੀ ਕਿਸੇ ਦੀ ਧੀ ਭੈਣ ਕਿਹੋ ਜੀ ਕਿਹੋ। ਕਹਿੰਦੇ ਪੁਲਿਸ ਪਹੁੰਚੀ, ਉਹਨਾਂ ਕਿਹਾ ਵੀ ਤੁਹਾਨੂੰ ਇਨਸਾਫ ਮਿਲੂਗਾ। ਇਹੀ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਆਪਣੇ ਸਹੁਰੇ ਨੂੰ।
ਮੈਂ ਛੱਡ ਕੇ ਚਲੀ ਗਈ ਤੇ ਮੈਨੂੰ ਉਹਨਾਂ ਨੇ ਮਗਰ ਫੋਨ ਕੀਤਾ ਵੀ ਆਹ ਗੱਲ ਹੋ ਗਈ ਹੈ 3 ਵਜੇ, 3:15 ਮੈਨੂੰ ਉਹਨਾਂ ਨੇ ਫੋਨ ਕੀਤਾ ਵੀ ਆਹ ਗੱਲ ਹੋ ਗਈ। ਮੈਂ ਘਰ ਰੋਂਦੀ ਆਈ, ਮੈਨੂੰ ਨਹੀਂ ਪਤਾ ਮੈਂ ਚਾਚੇ ਨੂੰ ਛੱਡ ਕੇ ਗਈ, ਮੈਨੂੰ ਕੀ ਪਤਾ ਮੇਰੇ ਮਗਰੋਂ ਇਹ ਹੋ ਜਾਣਾ। ਮੈਂ ਜਦੋਂ ਆਈ, ਅਸੀਂ ਪੁਲਿਸ ਨੂੰ ਸੱਦਿਆ, ਉਹ ਮੌਕਾ ਵੇਖ ਗਏ ਨੇ ਤੇ ਸਾਨੂੰ ਇਨਸਾਫ ਚਾਹੀਦਾ ਵਾ। ਉਹਨੂੰ ਸਜ਼ਾ ਜਿਹੜੀ ਬਣਦੀ ਕਾਰਵਾਈ ਉਹ ਤੇ ਕੀਤੀ ਜਾਣੀ ਚਾਹੀਦੀ, ਸਖਤ ਤੋਂ ਸਖਤ ਉਹਦੇ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਉਹਨੂੰ।
ਕੁੜੀ ਦੀ ਉਮਰ ਕਿੰਨੀ ਹੈ ਬੇਟੀ ਤੁਹਾਡੀ ਦੀ?
ਕੁੜੀ ਮੇਰੀ ਦੀ ਉਮਰ 13 ਸਾਲ ਜੀ, 14ਵਾਂ ਸਾਲ ਅਜੇ ਲੱਗਾ ਹੈ, 14 ਸਾਲ ਨਹੀਂ ਅਜੇ ਪੂਰੇ ਹੋਏ ਨੂੰ।
ਫਿਲਹਾਲ ਪੁਲਿਸ ਵੱਲੋਂ ਨੌਜਵਾਨ ਨੂੰ ਕਾਬੂ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।